ਆਹ ਚੰਗਾ ਵਕਤ ਪਾਇਆ ਇਹਨੇ ਮੈਨੂੰ, ਮੀਂਹ 'ਚ ਹੀ ਭੇਜਤਾ ਵੇਖ ਲਾ। ਹੋਰ ਕਰਜ਼ਾ ਚੁੱਕ ਲਓ ਬਸ। ਭਾਜੀ, ਭਾਜੀ ਘਰੇ ਹੀ ਹੋ? ਅੰਦਰ ਹੀ ਚੱਲ ਜਾਂਦਾ, ਮੀਂਹ ਬੜਾ ਹੋਣ ਡਿਆ। ਭਾਜੀ, ਭਾਜੀ ਗੱਲ ਸੁਣਿਓ। ਅੰਦਰ ਹੀ ਹੋਣੇ ਮੇਰੇ ਹਿਸਾਬ ਨਾਲ।
ਉਹ ਬੱਲੇ ਦਲਜੀਤ।
ਸਤਿ ਸ਼੍ਰੀ ਅਕਾਲ ਭਾਜੀ।
ਉਹ ਮੀਂਹ ਬੜਾ ਪੈਣ ਡਿਆ ਵਾ, ਕੀ ਗੱਲ ਹੋ ਗਈ ਆ? ਮੀਂਹ 'ਚ ਵਾਜਾਂ ਮਾਰਨ ਡਿਆ?
ਉਹ ਵੈਸੇ ਕੰਮ ਹੀ ਤੁਹਾਡੇ ਨਾਲ ਮਾੜਾ ਜਿਹਾ ਕਰਨਾ ਪੈ ਗਿਆ ਫਿਰ ਮੀਂਹ 'ਚ ਹੀ।
ਠੀਕ ਆ, ਠੀਕ ਆ। ਕਾਹਦਾ ਕੰਮ ਪੈ ਗਿਆ ਵਾ?
ਗੱਲ ਕਾਹਦੀ ਹੋਣੀ ਆ ਭਾਜੀ, ਪੈਸੇ ਚਾਹੀਦੇ ਥੋੜੇ ਜਿਹੇ।
ਪੈਸੇ? ਪੈਸੇ ਕੀ ਕਰਨੇ ਆ?
ਉਹ ਕਰਨੇ ਕੀ ਆ, ਉਦੋਂ ਦੇ ਚਾਚੇ ਘਰ ਬੈਠੇ ਨਹੀਂ ਸੀ, ਉਹਦੇ ਘਰ ਦੀ ਨੇ ਸੁਣ ਲਿਆ ਸੀ। ਇਹ ਭਾਈ ਕਹਿਣ ਡਏ ਆ ਪੈਸੇ ਲੈ ਆਇਓ ਤੇ ਮੋਟਰਸਾਈਕਲ ਲੈ ਆਇਓ।
ਅੱਛਾ।
ਉਹ ਸਕੂਟਰੀ ਵੇਖੀ ਆ ਯਾਰ ਇੱਕ।
ਅੱਛਾ।
50,000 ਦੀ ਆ।
ਸੈਕਿੰਡ ਹੈਂਡ ਲੈਣ ਲੱਗੇ ਜੀ?
ਸੈਕਿੰਡ ਹੈਂਡ ਹੀ ਲੈਣੀ, ਹੋਰ ਕੀ ਕਰਨਾ ਫਿਰ?
ਪੈਸੇ ਤੇ ਭਾਵੇਂ ਜਿੰਨੇ ਮਰਜ਼ੀ ਲੈ ਜਾ, ਉਦਾਂ ਵੈਸੇ ਇੱਕ ਗੱਲੋਂ ਚੰਗਾ ਵਾ, ਕੱਲ ਨੂੰ ਤਰਲੇ ਤਾਂ ਨਾ ਮਾਰਨੇ ਪੈਣਗੇ, ਹਨਾ? ਕਿਤੇ ਜਾਣਾ ਹੀ ਪੈਂਦਾ ਦੋਵਾਂ ਜੀਆਂ ਨੂੰ, ਤੇ ਮੁੜ ਕੇ ਫੇਰ ਤੁਹਾਡੀ ਆਪਸ ਚ ਅਣਬਣ ਹੋਇਆ ਕਰਨੀ ਆ। ਇਹਦੇ ਨਾਲੋਂ ਬਿਹਤਰ ਵਾ ਵੀ ਸਗੋਂ ਪੈਸੇ ਲੈ ਜਾ, ਕੋਈ ਗੱਲ ਨਹੀਂ, ਤੇ ਚੀਜ਼ ਆਪਣੀ ਲਓ।
ਉਹ ਤੇ ਭਾਜੀ ਮੈਂ ਕਹਿਣ ਡਿਆ ਵਾਂ, ਗੱਲ ਤਾਂ ਉਹਨੇ ਸਹੀ ਕਹੀ ਆ। ਹੁਣ ਅੱਗੇ ਵਿਆਹ ਵੀ ਵੇਖਣਾ ਵਾ। ਹੁਣ ਜੇ ਅਸੀਂ ਮੋਟਰਸਾਈਕਲ ਲੈ ਗਏ, ਪਿੱਛੋਂ ਇੰਨਾ ਚੀਕਣਾ ਵਾ।
ਵਿਆਹ ਕਿਹਦਾ ਆ ਗਿਆ?
ਉਹ ਸਾਲੇ ਮੇਰੇ ਦਾ ਵਿਆਹ ਵਾ ਯਾਰ।
ਅੱਛਾ।
ਹਾਂਜੀ।
ਪੈਸੇ ਫਿਰ ਤਾਂਹੋਂ ਖੜੇ ਸੀ ਪਹਿਲਾਂ ਵੀ?
ਉਹ ਤਾਂਹੋਂ ਲੈ ਕੇ ਗਏ ਸੀਗੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
50,000 ਰੁਪਇਆ ਕਹਿੰਦੀ ਲੱਗਣਾ ਵਾ। ਹੁਣ ਮੈਂ ਤੁਹਾਨੂੰ ਕੀ ਦੱਸਾਂ, ਉਹ ਦੂਜੀ ਵਾਰੀ ਲਵਲੀ ਦੀ ਘਰ ਦੀ ਕਹਿੰਦੀ ਪੈਸੇ ਤੇ ਚੁੱਕਣੇ ਹੀ ਆ, 50,000 ਅਸੀਂ ਚੁੱਕ ਲੈਨੇ ਆ।
ਲੈ ਦੱਸ, ਤੁਹਾਨੂੰ ਤੇ ਲੋੜ ਸੀ ਤੇ ਉਹਨੂੰ ਐਵੇਂ ਲਾਤਾ ਪੈਸੇ ਥੱਲੇ।
ਉਹ ਭਰਾਵਾ ਰੀਸਾਂ ਕਰਦੀਆਂ ਅੱਜ ਕੱਲ੍ਹ, ਕਰੀਏ ਉੱਥੇ ਕੀ? ਉਹ ਕਹਿੰਦੀ ਮੈਂ ਉਹ ਚੀਜ਼ ਲੈਣੀ ਆ, ਉਹ ਕਹਿੰਦੀ ਮੈਂ ਉੱਤੋਂ ਹੀ ਚੜ੍ਹ ਕੇ ਲੈਣੀ ਆ। ਹੁਣ ਦੱਸੋ ਬੰਦਾ ਕੀ ਕਰੇ, ਲੈ ਕੇ ਦੇਣੀ ਪੈਂਦੀ ਹੈ।
ਗੱਲ ਤੇ ਤੇਰੀ ਠੀਕ ਆ ਦਲਜੀਤ, ਪਰ ਲਵਲੀ ਨੂੰ ਵੀ ਚਾਹੀਦਾ ਵਾ ਨਾ, ਉਹਨੂੰ ਥੋੜਾ ਡੱਕ ਕੇ ਰੱਖੇ। ਉਹ ਡੱਕਦਾ ਹੀ ਨਹੀਂਗਾ। ਐਦਾਂ ਤੇ ਕਰਜ਼ਾ ਹੀ ਚੜ੍ਹਨਾ ਸਿਰ ਤੇ ਫਿਰ, ਕਿ ਨਹੀਂ?
ਭਰਾਵਾ ਜਿੱਦਾਂ ਕਹਿੰਦੀ ਆ ਨਾ, ਉਹਨੂੰ ਮੰਨਣੀ ਪੈਂਦੀ ਆ। ਹੁਣ ਮੇਰੇ ਵਾਲੀ ਨੇ ਨਾ ਸਵੇਰ ਦਾ ਰੱਟਾ ਪਾਇਆ ਈ ਓ।
ਅੱਛਾ।
ਸਕੂਟਰੀ ਲੈ ਕੇ ਆਏਂਗਾ ਮੈਂ ਵਿਆਹ ਜਾਣਾ, ਉਦਾਂ ਮੈਂ ਵਿਆਹ ਨਹੀਂ ਜਾਣਾ।
ਲੈ ਦੱਸ, ਇਹ ਭਲਾ ਕਿਦਾਂ ਦਾ ਕੰਮ ਹੋਇਆ?
ਹੁਣ ਤੁਸੀਂ ਆਪ ਹੀ ਵੇਖ ਲਓ, ਪੈਸੇ ਚੁੱਕਣੇ ਹੀ ਪੈਣੇ, ਹੁਣ ਬੰਦਾ ਕੀ ਕਰੇ?
ਹੁਣ ਕਿੱਦਾਂ, 50,000 ਚਾਹੀਦਾ ਵਾ?
ਹੋਰ ਕੀ, 50,000 ਦੇ ਦਿਓ।
ਚਲ ਕੋਈ ਨਹੀਂ, ਮੈਂ ਲੈ ਕੇ ਆਉਣਾ, ਤੂੰ ਬਹਿ ਇੱਕ ਮਿੰਟ। ਚਾਹ ਪਾਣੀ ਆਵੇ ਕੋਈ?
ਨਹੀਂ ਨਹੀਂ, ਚਾਹ ਪਾਣੀ ਨਹੀਂ ਪੀਣਾ, ਬਸ ਪੈਸੇ ਲਿਆ ਦਿਓ ਬਸ।
ਆ ਗਿਆ ਮੈਂ, ਇੱਕ ਮਿੰਟ।
ਯਾਰ ਇਹੋ ਬੰਦਾ ਚੰਗਾ ਵਾ, ਜਿਹੜਾ ਇੱਕੋ ਆਵਾਜ਼ ਤੇ ਪੈਸੇ ਦੇ ਦਿੰਦਾ ਵਾ। ਤੇ ਜਿੱਦਾਂ ਉਹਨੇ ਕਹਿਤਾ ਮੈਂ ਵਿਆਹ ਨਹੀਂ ਜਾਣਾ, ਪੈਸੇ ਕਿੱਥੋਂ ਲਿਆਉਣੇ ਮੈਂ?
ਸੰਦੀਪ, ਸੰਦੀਪ।
ਲੈ, ਸਕੂਟਰੀ ਲੈ ਆਏ ਆ?
ਲੈ ਆਏ, ਵੇਖ ਵਧੀਆ ਵਾ।
ਸਕੂਟਰੀ ਤੇ ਬੜੀ ਸੋਹਣੀ ਆ, ਕਾਲਾ ਰੰਗ ਸੋਹਣੀ ਆ। ਨਾਲੇ ਬਹੁਤ ਬਹੁਤ ਵਧਾਈ ਹੋਵੇ ਫਿਰ ਤੁਹਾਨੂੰ।
ਉਹ ਲਿਆਉਣੀ ਪੈਣੀ, ਵਧਾਈ ਤੇ ਠੀਕ ਵਾ, ਹੁਣ ਇੰਨਾ ਪਿੱਛੇ ਪਈ ਸੀ ਤੇ।
ਚੱਲ ਆਪਣੀ ਚੀਜ਼ ਬਣੀ ਆ, ਇਹ ਕਿਹੜਾ ਬਗਾਨੀ ਆ।
ਉਹ ਤਾਂ ਹੈਗਾ ਵਾ, ਮੰਮੀ ਨੂੰ ਵੀ ਆਵਾਜ਼ ਮਾਰ।
ਹੁਣ ਜਦੋਂ ਮਰਜ਼ੀ ਅਸੀਂ ਜਾ ਸਕਦੇ ਇੱਥੇ।
ਉਹ ਸਹੀ ਗੱਲ ਵਾ ਯਾਰ। ਮੰਮੀ, ਮੰਮੀ।
ਆ ਗਈ। ਸਕੂਟਰੀ ਕਿਹਦੀ ਆ?
ਮੰਮੀ, ਨਵੀਂ ਲੈ ਕੇ ਆਇਆ ਵਾਂ।
ਨਵੀਂ ਲਿਆਂਦੀ ਆ?
ਆਹੋ, ਚੱਲਦੀ ਵੇਖੀ, ਵਧੀਆ ਕੰਡੀਸ਼ਨ 'ਚ ਮਿਲ ਗਈ ਸੀ, ਫਿਰ ਲੈ ਆਇਆ।
ਮੰਮੀ, ਸੋਹਣੀ ਆ।
ਸੋਹਣੀ ਆ, ਚੰਗੀ ਆ।
ਮੇਰੀ ਗੱਲ ਸੁਣ, ਇਹ ਕਿਹਦੀ ਆ?
ਲੈ ਕੇ ਆਇਆ ਵਾਂ, ਚੱਲਦੀ ਵੇਖੀ ਸਕੂਟੀ, ਚੰਗੀ ਕੰਡੀਸ਼ਨ 'ਚ ਮਿਲ ਗਈ ਸੀ।
ਉਹ ਕੰਡੀਸ਼ਨ ਤੇਰੀ ਚੰਗੀ ਆ ਤੇ ਹੁਣ ਪੈਸੇ ਕਿੱਥੋਂ ਆ ਗਏ ਤੇਰੇ ਕੋਲ?
ਪੈਸੇ ਕਿੱਥੋਂ ਆਉਣੇ ਆ? ਜੋਬਨ ਕੋਲ ਲੈ ਗਿਆ, ਹੋਰ ਕਿੱਥੋਂ ਆਉਣੇ ਸੀ?
ਅੱਛਾ, ਜੋਬਨ ਕੋਲੋਂ ਚੁੱਕੀ ਆਇਆ ਵਾਂ ਫੇਰ, ਤੇ ਘਰ ਕਿਸੇ ਨੂੰ ਪਤਾ ਹੀ ਨਹੀਂ ਆ।
ਤੇ ਮੇਰੀ ਗੱਲ ਸੁਣ, ਉਦੋਂ ਪਤਾ ਲੱਗਾ ਕੀ ਹੋਇਆ ਸੀ? ਆਪ ਤੇ ਚਲ ਗਿਆ ਸੀ ਮੋਟਰਸਾਈਕਲ ਤੇ, ਅਸੀਂ ਮੰਗ ਕੇ ਖੜਿਆ ਸੀ।
ਤੇ ਜੇ ਉੱਥੋਂ ਚੁੱਕ ਕੇ ਲਿਆਉਣੇ ਸੀ ਪੈਸੇ ਤੇ ਤੇਰਾ ਫਰਜ਼ ਨਹੀਂ ਸੀ ਬਣਦਾ ਮੈਨੂੰ ਦੱਸਣ ਦਾ?
ਤੇਰਾ ਫਰਜ਼ ਨਹੀਂ ਬਣਦਾ ਵੀ ਇਹਨਾਂ ਨੂੰ ਭੇਜਦਾ ਤੇ ਆਪ ਨਾ ਜਾਵਾਂ?
ਵੇਖ ਲਓ ਅੰਮੀ, ਕਹਿੰਦੇ ਸੀ ਨਾ ਤੁਸੀਂ ਵੀ ਤੂੰ ਥੋੜੀ ਸਮਝ ਕਰਿਆ ਕਰ, ਤੇ ਸਮਝਾਓ ਇਹਨਾਂ ਨੂੰ ਹੁਣ। ਹੁਣ ਨਹੀਂ ਬੋਲਣ ਦੇ, ਹੁਣ ਬੜੇ ਚੁੱਪ ਕਰਕੇ ਬੈਠੇ ਆ।
ਤੂੰ ਵਿਆਹ ਤੇ ਲਾ ਆਉਣਾ ਵਾ, 40-50 ਹਜ਼ਾਰ ਦੀ ਸਕੂਟਰੀ ਲੈਂਤੀ ਆ, ਲੱਖ ਦੇ ਤੇ ਥੱਲੇ ਲਾਤਾ ਵਾ ਤੂੰ।
ਉਹ ਤੁਹਾਨੂੰ ਕਾਹਦਾ ਸਾੜਾ ਪੈਣ ਡਿਆ ਵਾ? ਸਕੂਟਰੀ ਅਸੀਂ ਆਪਣੇ ਪੈਸਿਆਂ ਦੀ ਲਿਆਂਦੀ ਆ।
ਗੱਲ ਸੰਦੀਪ ਸੜਨ ਦੀ ਨਹੀਂ ਹੈਗੀ। ਮੰਮੀ ਜੋ ਕਹਿੰਦੇ ਆ ਵੀ ਰੁਪਿੰਦਰ ਤੁਸੀਂ ਖਰਚਾ ਕਰਦੇ ਆ, ਤੁਸੀਂ ਇਦਾਂ ਕਰਦੇ ਆ। ਮੈਂ ਕਿਹਾ ਹੁਣ ਵੀ ਪਤਾ ਲੱਗ ਜੇ ਨਾ।
ਜੇ ਘਰ 'ਚ ਚੀਜ਼ ਆਈ ਹੈ ਨਾ ਤੇ ਖੁਸ਼ ਹੋਈਦਾ ਵਾ, ਅੱਗੋਂ ਗੱਲਾਂ ਨਹੀਂ ਕਰੀਦੀਆਂ।
ਤੇ ਜੇ ਉਦੋਂ ਚੰਗੇ ਹੁੰਦੇ ਤੇ ਮੋਟਰਸਾਈਕਲ ਦੇ ਦਿੰਦੇ ਫਿਰ।
ਉਹ ਚੱਲ ਠੀਕ ਵਾ, ਦੇ ਦਿੰਦੇ ਮੋਟਰਸਾਈਕਲ ਤੁਹਾਨੂੰ ਇੱਥੇ।
ਜੇ ਹੋਰ ਕੋਈ ਚੀਜ਼ ਲਿਆਉਣੀ ਆ ਨਾ, ਹੋਰ ਚੁੱਕ ਲਿਆ ਉਹਦੇ ਕੋਲ ਪੈਸੇ।
ਉਹ ਕੋਈ ਗੱਲ ਨਹੀਂ, ਲਾਉਣੇ ਅਸੀਂ ਆ ਨਾ।
ਚੰਗਾ ਮੁਰੱਬਾ ਵਾ ਨਾ।
ਇਹਨਾਂ ਨੂੰ ਤੇ ਅੱਗ ਲੱਗ ਗਈ ਆ ਵੀ ਸਕੂਟੀ ਲੈ ਕੇ ਆਂਦੀ ਆ।
ਕਿਤੇ ਵੇਖ ਕੇ ਮਾਸਾ ਖੁਸ਼ ਨਹੀਂ ਹੋਏ, ਤੁਸੀਂ ਬੜੇ ਭਰਾ ਦੇ ਬਣਦੇ।
ਪੁੱਤ, ਤੇਰਾ ਫਰਜ਼ ਹੀ ਦੱਸਣ ਦਾ ਵੀ ਮੈਂ ਲਿਆਉਣੀ ਆ ਸਕੂਟਰੀ, ਤੇ ਚੱਲ ਉਹਨਾਂ ਨੂੰ ਵੀ ਪਤਾ ਹੁੰਦਾ ਤੇ ਮੈਨੂੰ ਵੀ ਦੱਸ ਦਿੰਦਾ।
ਉਹ ਮੰਮੀ, ਉਹਨਾਂ ਨੂੰ ਮੈਂ ਕੀ ਦੱਸਦਾ? ਹੁਣ ਵਿਆਹ ਵੇਖਣਾ ਸੀ ਆਪਾਂ, ਇਹਨਾਂ ਰੋਜ਼ ਅੱਟਾ ਪਾਉਣਾ ਸੀ ਕਿ ਅਸੀਂ ਜਾਣਾ ਵਾ।
ਤੇ ਤੁਸੀਂ ਪੈਸੇ ਚੁੱਕੀ ਜਾਂਦੇ, ਸਿਰ ਤੇ ਚੜਾਈ ਜਾਣ ਡੇ ਜੇ ਕਰਜ਼ਾ।
ਉਹ ਕਰਜ਼ਾ ਚੜ ਗਿਆ ਵਾ ਨਾ ਤੇ ਲਾਹ ਵੀ ਲਵਾਂਗੇ, ਖੁਸ਼ ਵੀ ਹੋ ਜਾਈਦਾ ਵਾ ਜੇ ਕੋਈ ਚੀਜ਼ ਲਿਆਂਦੀ ਹੋਵੇ ਤੇ।
ਪਰ ਲਾਉਣੇ ਕਿੱਥੋਂ ਆ?
ਉਹ ਕੋਈ ਗੱਲ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਹੌਲੀ ਹੌਲੀ ਇਹ ਵੀ ਲੱਥ ਜਾਣਗੇ।
ਚੁੱਕੀ ਜਾਂਦੇ ਨੇ ਤੇ ਲਾਉਣੇ ਪਤਾ ਨਹੀਂ ਕਿੱਦੋਂ ਆ।
ਦੱਸ, ਉਥੋਂ 50,000 ਚੁੱਕ ਲਿਆਇਆ ਵਾ ਤੇ ਕਿਸੇ ਨੂੰ ਦੱਸਿਆ ਹੀ ਨਹੀਂ ਆ।
ਨਾ ਸਾਨੂੰ ਕੀ ਲੋੜ ਆ ਦੱਸਣ ਦੀ ਉਹਨਾਂ ਨੂੰ? ਘਰ ਦੇ ਵਿੱਚ ਆਪੇ ਤੇ ਪ੍ਰਧਾਨ ਬਣੇ ਫਿਰਦੇ ਆ, ਪੁੱਛਣ ਦੀ ਕੀ ਲੋੜ ਆ ਕਿਸੇ ਨੂੰ?
ਓਏ ਉਹਨੇ ਮੀਸਨੀ ਜੀ ਨੇ ਮਾੜਾ ਜਿਹਾ ਕਿਹਾ ਹੋਣਾ ਵਾ ਨਾ ਵੀ ਮੈਨੂੰ ਸਕੂਟਰੀ ਚਾਹੀਦੀ ਆ।
ਨਹੀਂ, ਹੁਣ ਤੁਸੀਂ ਆਪ ਹੀ ਵੇਖੋ, ਇੱਕ ਪਾਸੇ ਕਹਿੰਦੀ ਮੈਨੂੰ ਵਿਆਹ ਵਾ, 40-50 ਹਜ਼ਾਰ ਮੈਨੂੰ ਉਧਰ ਚਾਹੀਦਾ, ਦੂਜੇ ਪਾਸੇ ਸਕੂਟਰੀਆਂ ਲਿਆਉਂਦੇ ਫਿਰਦੇ ਆ, ਤੇ ਘਰ ਦੇ ਫਿਰ ਥੱਲੇ ਲੱਗਣਾ ਹੀ ਆ ਨਾ।
ਚੱਲ ਕੋਈ ਗੱਲ ਨਹੀਂ, ਜੇ ਲਿਆਂਦਾ ਵਾ ਨਾ ਤੇ ਆਪੇ ਲਾਉਂਦਾ ਫਿਰੂਗਾ।
ਲਾਉਂਦਾ ਤੇ ਫਿਰੂਗਾ, ਉਹਨਾਂ ਫਿਰ ਸਾਨੂੰ ਵੀ ਤੇ ਦੇਣਾ ਹੀ ਪੈਣਾ ਨਾ।
1.5 ਲੱਖ ਤੇ, 1.5 ਲੱਖ ਤੇ ਉਹਦਾ ਹੋ ਗਿਆ ਵਾ। ਲੱਖ ਅੱਗੇ ਲਿਆਂਦਾ ਸੀ ਤੇ 50 ਹੁਣ ਚੁੱਕ ਲਿਆਂਦਾ ਵਾ।
ਅਸੀਂ ਕੋਈ ਕੰਮ ਕਰ ਲਈਏ ਤੇ ਫਿਰ ਇਹਨਾਂ ਦੇ ਮੂੰਹ ਬਣ ਜਾਂਦੇ ਆ, ਤੇ ਆਪਣੇ ਵਾਰੀ ਨਹੀਂ ਇਹਨਾਂ ਨੂੰ ਪਤਾ ਹੈਗਾ। ਜੇ ਤੇ ਕੰਮ ਚੱਲਣਾ ਵਾ ਨਾ ਇਦਾਂ ਹੀ, ਤੇ ਫਿਰ ਚੁੱਪ ਕਰਕੇ ਤੇ ਅੱਡ ਹੋ ਜਾਓ, ਚੰਗੇ ਰਹੋਗੇ। ਨਹੀਂ, ਹੁਣ ਕੱਲ ਦੀ ਮੰਮੀ ਦੀ ਗੱਲ ਸੁਣ ਲਓ। ਮੰਮੀ ਪਤਾ ਨਾ ਕੀ ਡੇ ਆ ਕਹਿਣ?
ਕੀ ਆਂਦੇ ਸੀ?
ਵੀ ਉਹਨਾਂ ਦਾ ਤੇ ਕੋਈ ਕਸੂਰ ਨਹੀਂ ਆ, ਉਹਨਾਂ ਨੂੰ ਤੇ ਇਹ ਵਿਆਹ ਵਾ, ਉਹਨਾਂ ਨੇ ਤੇ ਖਰਚੇ ਕਰਨੇ ਹੀ ਆ। ਸਾਡੇ ਵੱਲੋਂ ਡੇ ਆ ਕਹਿਣ ਵੀ ਤੁਸੀਂ ਨਜਾਇਜ਼ ਫਾਇਦਾ ਡੇ ਉਠਾਉਣ।
ਜੇ ਅਸੀਂ ਉਹਨਾਂ ਦੇ ਨਾਲ ਰਲ ਕੇ 50,000 ਲੈਣ ਤਾ ਵਾ ਤੇ ਸਾਡੇ ਨਜਾਇਜ਼ ਹੋ ਗਏ ਆ?
ਉਹਨਾਂ ਨੂੰ ਤੇ ਕੁਛ ਨਹੀਂ ਨਾ ਕਹਿਣਾ, ਉਹ ਭਾਵੇਂ ਜੋ ਮਰਜ਼ੀ ਲਈ ਆਉਣ ਘਰ ਦੇ ਵਿੱਚ, ਉਹ ਚੰਗੇ ਆ। ਤੇ ਜਿਹੜੇ ਚੁੱਪ ਕਰਕੇ ਬੈਠੇ ਰਹਿੰਦੇ ਆ, ਸੁਣ ਲੈਂਦੇ ਆ, ਉਹ ਮਾੜੇ ਆ।
ਇਹਨਾਂ ਅਜੇ ਹੋਰ ਲਿਆਉਣੇ ਆ ਚੁੱਕ ਕੇ ਉੱਥੋਂ, ਤੇ ਤੂੰ ਏਦਾਂ ਕਰ, ਕਾਪੀ ਲਾ ਲਾ ਇੱਕ। ਜਿਹੜੇ ਇਹਨਾਂ ਲਿਆਂਦੇ ਆ ਨਾ, ਆਪੇ ਲਾਉਣਗੇ। ਅਸੀਂ ਤੇ ਕੱਲਾ 50 ਹੀ ਲਿਆਂਦਾ ਉੱਥੋਂ।
ਕਾਪੀ ਲਾਈ ਨੂੰ ਉੱਥੇ ਕੀ ਕਰਨਾ ਵਾ? ਜੇ ਕੱਲ ਨੂੰ ਇਹੋ ਜਿਹੇ ਮੁੱਕਰ ਜਾਣਗੇ ਤੇ ਫਿਰ?
ਨਹੀਂ, ਮੁੱਕਰਨਾ ਕੱਲ ਹੀ ਆ? ਜੇ ਕੋਈ ਲਿਆਂਦੇ, ਉਹ ਤੇ ਨਹੀਂ ਮੁੱਕਰ ਚੱਲਿਆ। ਇਹ ਕੱਲਾ ਹੀ ਗਿਆ ਸੀ ਹੁਣ ਲੈਣ, ਮੈਂ ਤੇ ਨਹੀਂ ਗਿਆ ਨਾਲ।
ਇਹ ਦੋਵੇਂ ਜੀ ਨਾ ਬੜੇ ਚਲਾਕ ਵਾ। ਅਸੀਂ ਚੁੱਪ ਕਰਕੇ ਟਾਈਮ ਜੋ ਕੱਢੀ ਜਾਂਦੇ ਆ ਵੀ ਚੱਲ ਕੋਈ ਗੱਲ ਨਹੀਂ ਆ, ਪਰ ਇਹ ਤੇ ਹੱਦ ਹੀ ਕਰੀ ਜਾਂਦੇ ਆ। ਇੱਕ ਚੀਜ਼ ਲਿਆਂਦੀ, ਹੁਣ ਦੂਜੀ ਲੈਣਾ, ਕੱਲ ਨੂੰ ਤੀਜੀ ਲੈ ਆਉਣਗੇ।
ਜਿਹੜੀ 40,000 ਦੀ ਸਕੂਟਰੀ ਲਿਆਂਦੀ ਆ, ਉਹ ਇੰਨੇ ਜੋਗੀ ਹੈਗੀ ਆ ਭਲਾ? ਸਾਰਾ ਉਹਦਾ ਰੰਗ ਲੱਥਾ ਵਾ। ਕੀ ਪਤਾ ਕਿਹਨੂੰ ਪੈਸੇ ਦੇ ਆਇਆ ਵਾ।
ਤੇ ਮੰਮੀ ਆ ਤੇ ਮੈਨੂੰ ਗੱਲਾਂ ਸੁਣਾਉਂਦੇ ਰਹਿੰਦੇ ਆ ਵੀ ਠੂਠਾ ਫੜ ਕੇ ਤੇ ਮੁੜ ਕੇ ਮੰਗਣ ਤੁਰ ਪਿਓ। ਹੁਣ ਜਾਨੀ ਆ ਨਾ ਮੰਮੀ ਵੱਲ ਤੇ ਪੁੱਛਦੀ ਆ ਜਾ ਕੇ ਉਹਨਾਂ ਨੂੰ ਵੀ, ਵੀ ਉਹਨੂੰ ਕੋ ਕਿਹਾ ਵਾ ਕਿ ਨਹੀਂ ਭਲਾ।
ਨਹੀਂ, ਸੁਣਾ ਕੇ ਆ ਚੰਗੀਆਂ ਉਹਨੂੰ ਵੀ। ਉਹ ਵੀ ਜਿਹੜੀ ਹਮਦਰਦ ਬਣੀ ਉਹਨਾਂ ਦੀ। ਦੱਸ, 50,000 ਰੁਪਈਆ ਉੱਥੋਂ ਲੈ ਆਇਆ ਵਾ, ਫਸਲ ਤੇ ਗਈ ਜੋਬਨ ਕੋ ਸਾਰੀ, ਬਚਣਾ ਕੀ ਆ?
50,000 ਰੁਪਈਆ ਲੈ ਕੇ ਜੋਬਨ ਤੇਰੇ ਕੋਲੋਂ ਆਣ ਕੇ? ਯਾਰ, ਇਹਨਾਂ ਮਰਨਾ ਤਾਂ ਨਹੀਂ ਇਹਨਾਂ ਨੇ, ਇੰਨਾ ਕਰਜ਼ਾ ਚੁੱਕੀ ਜਾਣ ਡੇ ਆ। ਲੱਖ ਤੇਰੇ ਕੋਲ ਪਹਿਲੋਂ ਲੈ ਗਏ ਆ, 50 ਹੁਣ ਫੇਰ ਚੁੱਕ ਲਿਆ ਵਾ। ਉਹ ਚੱਲ ਤੂੰ ਏਦਾਂ ਕਰ, ਤੂੰ ਦੇਈ ਜਾ, ਜਿਹੜੀ ਵਸੂਲੀ ਕਰਨੀ ਆ ਨਾ, ਫੇਰ ਤੈਨੂੰ ਮੈਂ ਦੱਸੂਗਾ ਵੀ ਇਹਨਾਂ ਕੋਲ ਕਿੱਦਾਂ ਲੈਣੇ ਆ। ਜਿੰਨੇ ਮੰਗਦੇ ਆ ਨਾ, ਜੇ ਲਵਲੀ ਆਉਂਦਾ ਉਹਨੂੰ ਵੀ ਦੇਈ ਜਾ, ਜੇ ਇਹ ਆਉਂਦਾ ਨਾ ਦਲਜੀਤ, ਇਹਨੂੰ ਵੀ ਦੇਈ ਜਾ। ਹਾਂ ਹਾਂ, ਚਲੋ ਠੀਕ ਆ, ਠੀਕ, ਓਕੇ ਓਕੇ।
ਹਾਏ, ਮੀਂਹ ਇੰਨਾ ਆਉਣ ਡਿਆ, ਤੁਸੀਂ ਇੱਥੇ ਕੀ ਕਰਨ ਡਏ ਜੇ?
ਉਹ ਕਰਨਾ ਕੀ ਆ, ਮੈਂ ਤਾਂ ਇੱਧਰ ਵੇਖਣ ਪੱਠਿਆਂ ਵੱਲ।
ਅੱਛਾ।
ਤੇ ਉਹ ਜੋਬਨ ਦਾ ਫੋਨ ਆ ਗਿਆ ਵਾ।
ਕੀ ਆਂਦਾ ਹੁਣ?
ਕਹਿੰਦਾ ਦਲਜੀਤ ਆਣ ਕੇ ਫੇਰ 50,000 ਰੁਪਈਆ ਲੈ ਗਿਆ।
ਹਾਏ ਹਾਏ, ਮੈਂ ਮਰ ਗਈ। ਇਹਨਾਂ ਨੇ ਇੰਨੇ ਪੈਸੇ ਕੀ ਕਰਨੇ ਆ? ਇਹਨਾਂ ਵਿਆਹ ਵੇਖਣਾ ਵਾ ਕਿ ਉੱਥੇ ਸੁੱਟ ਕਰਨੀ ਆ? ਸ਼ਰਮ ਕਰਨ ਥੋੜੀ ਬਹੁਤੀ, ਘਰ ਨੂੰ ਘਰ ਸਮਝਣ। ਅੱਜ ਤਾਂ ਲਈ ਜਾਂਦੇ ਆ ਤਿੜੇ ਤਿੜੇ, ਕਦੀ ਲੱਖ ਤੇ ਕਦੀ 50,000, ਕੱਲ ਨੂੰ ਮੋੜਨੇ ਕਿੱਦਾਂ ਵਾ? ਮੁੜ ਕੇ ਇਹੋ ਜਿਹੇ ਮਰਦੇ ਹੁੰਦੇ ਆ। ਮੈਨੂੰ ਤੇ ਸਮਝ ਨਹੀਂ ਆਉਂਦੀ, ਉਦਾਂ ਦੀ ਮਾਂ ਵਾ, ਘਲਾ ਦਿੰਦੀ ਜਾਓ ਜਾ ਕੇ ਤੇ ਲੈ ਆਓ। ਪਰ ਨਾ ਮਾਂ ਨੇ ਵੀ ਨਜ਼ਾਰੇ ਪੂਰੇ ਲਏ ਜਦੋਂ ਘਰ ਵਾਲਾ ਨੌਕਰੀ ਕਰਦਾ ਹੁੰਦਾ ਸੀ, ਕਿਸੇ ਨੂੰ ਪੱਲੇ ਨਹੀਂ ਬੰਨ੍ਹਦੀ ਹੁੰਦੀ। ਹੁਣ ਉਹ ਆਪਣੀਆਂ ਕੀਤੀਆਂ ਆਪਣੇ ਗਾੜੀ ਤੇ ਆਉਣੀਆਂ ਹੀ ਆਉਣੀਆਂ ਵਾ।
ਉਹ ਰਮਨ, ਤੂੰ ਉਹਨਾਂ ਦਾ ਕਾਹਨੂੰ ਫਿਕਰ ਕਰੀ ਜਾਨੀ ਆ? ਉਹ ਜੋ ਹੋਣ ਡਿਆ ਠੀਕ ਹੀ ਹੋਣ ਡਿਆ ਵਾ। ਮੈਂ ਤੇ ਇਸੇ ਕਰਕੇ ਤੇ ਜੋਬਨ ਨਾਲ ਗੱਲਬਾਤ ਕਰਨ ਡਿਆ। ਮੈਂ ਕਿਹਾ ਜਿੰਨੇ ਪੈਸੇ ਮੰਗਦੇ ਨਾ ਇਹਨਾਂ ਨੂੰ ਦੇਈ ਜਾ। ਜੇ ਦਲਜੀਤ ਆਉਂਦਾ ਵਾ ਜਾਂ ਲਵਲੀ ਆਉਂਦਾ ਵਾ, ਇਹ ਨਹੀਂ ਪੁੱਛਣਾ ਵੀ ਤੂੰ ਕਿੱਥੇ ਵਰਤਣੇ ਆ, ਠੀਕ ਆ ਕਿ ਨਹੀਂ? ਤੇ ਜਿਹੜਾ ਫਿਰ ਉਹ ਕੰਮ ਕਰਨਾ ਵਾ ਨਾ, ਉਹਨੂੰ ਮੈਂ ਦੱਸ ਦੂੰਗਾ ਵੀ ਕੀ ਕਰਨਾ ਵਾ।
ਚੱਲ ਹਾਂ ਤੇ ਗੱਲ ਤੁਹਾਡੀ ਠੀਕ ਵਾ। ਉਹਨੂੰ ਕਹੋ ਵੀ ਜਦੋਂ 10 ਕੁ ਲੱਖ ਰੁਪਈਆ ਹੋ ਜਾਊਗਾ ਨਾ, ਮੁੜ ਕੇ ਨਾ ਅਸੀਂ ਦੇ ਦਾਂਗੇ ਜੋਬਨ ਨੂੰ ਪੈਸੇ। ਜਿਹੜੀ ਇਹਨਾਂ ਦੀ ਪੈਲੀ ਆ, ਉਹਦਾ ਲਵਾਵਾਂਗੇ ਇਹਨਾਂ ਕੋਲ ਅੰਗੂਠਾ ਤੇ ਚੱਲ।
ਇਦਾਂ ਹੀ ਕਰਨਾ ਵਾ, ਹੋਰ ਕਿੱਦਾਂ ਹੱਲ ਹੋਣਾ ਇਹਨਾਂ ਦਾ?
ਆਹੋ, ਪਹਿਲਾਂ ਨਾ ਇਹਨੂੰ ਦੱਸਿਓ ਵੀ ਪੈਲੀ ਲੈਣੀ ਆ ਅਸੀਂ, ਇਹ ਨਾ ਹੋਏ ਮੁੜ ਕੇ ਇਹਦੀ ਵੀ ਨੀਤ ਮਾੜੀ ਹੋ ਜੇ।
ਉਹ ਨਹੀਂ ਨਹੀਂ, ਇਹ ਮੇਰਾ ਦੋਸਤ ਆ, ਸਾਡੇ ਨਾਲ ਥੋੜੀ ਇਦਾਂ ਦੀ ਗੱਲਬਾਤ ਕਰ ਸਕਦਾ। ਤੇ ਜੇ ਮੰਨ ਲੈ ਲੈ ਵੀ ਲਊਗਾ ਤੇ ਮੁੜ ਕੇ ਪਾਣੀ ਕਿੱਥੋਂ ਲਾਉਣਾ ਵਾ?
ਆਹੋ, ਇਹ ਗੱਲ ਹੈਗੀ ਆ, ਪੈਲੀ ਤਾਂ ਸਾਨੂੰ ਲੱਗਦੀ ਆ, ਇਹਨੇ ਕਿੱਧਰੋਂ ਆਣ ਕੇ ਵਾਹਿਆ ਕਰਨੀ ਇੰਨੀ ਕੁ। ਚੱਲ ਕੋਈ ਗੱਲ ਨਹੀਂ, ਆਹ ਸਕੀਮ ਵਧੀਆ ਜੇ ਉਦਾਂ। ਆ ਜਾਓ ਹੁਣ, ਭਿੱਜਣ ਡਏ ਜੇ।
ਉਹ ਚੱਲ ਚੱਲੀਏ, ਉਹਦਾ ਫੋਨ ਆ ਗਿਆ, ਮੈਂ ਤਾਂ ਖਲੋ ਗਿਆ ਇੱਥੇ।
ਇੱਧਰ ਆਓ। ਹਾਂ, ਮੇਰੀ ਗੱਲ ਸੁਣੋ ਮਾੜੀ।
ਕੀ ਗੱਲ ਵਾ?
ਇੱਥੇ ਬਹੋ।
ਕੀ ਹੋਇਆ?
ਨਹੀਂ ਹੋਣਾ ਕੀ ਆ, ਤੁਹਾਨੂੰ ਨਹੀਂ ਪਤਾ ਲੱਗਣ ਡਿਆ ਕੀ ਹੋਇਆ ਵਾ?
ਹੁਣ ਦੱਸ ਕੀ ਕਰਨਾ?
ਹੁਣ ਸਕੂਟਰੀ ਵੀ ਅਗਲਾ ਕਢਾ ਲਿਆਇਆ ਵਾ ਤੇ ਕਿੰਨੀ ਆਕੜ ਨਾਲ ਗਾੜੀਓਂ ਬੋਲਣ ਡਈ ਆ। ਹੁਣ ਤਾਂ ਤੁਸੀਂ ਗਾੜੀ ਬੋਲੇ ਨਹੀਂ ਉਹਨਾਂ ਦੇ ਕੁਝ ਵੀ।
ਤੇ ਬੋਲਣਾ ਕੀ, ਉਦੋਂ ਜਿਹੜੀ ਤੂੰ ਕੀਤੀ ਸੀ ਉਹਨਾਂ ਦੀ, ਉਹਨਾਂ ਨੂੰ ਤਾਂ ਕੰਮ ਸੀ ਤੇ ਤੂੰ ਤਾਂ ਜਾਣ ਕੇ ਚਲ ਗਈ ਸ਼ਹਿਰ।
ਮੰਮੀ, ਨਜਾਇਜ਼ ਪੈਸੇ ਖਰਚਣ ਡਏ ਆ, ਹਲੇ ਲੋੜ ਹੈਗੀ ਸੀ। ਇੱਕ ਬੰਨੇ ਕਹਿੰਦੀ ਮੈਨੂੰ ਵਿਆਹ ਆਇਆ ਵਾ, ਦੂਜੇ ਪਾਸੇ ਸਕੂਟਰੀ ਕਢਾਉਂਦੀ ਫਿਰਦੀ ਆ ਤੇ 5 ਰੁਪਈਆਂ ਦੀ ਤੇ ਇਹ ਚੜਾਉਂਦੀ ਆ ਸਿਰ ਤੇ।
ਚੱਲ ਹੁਣ ਜੇ ਲੈਣ ਤੀ ਆ ਤੇ ਕੋਈ ਗੱਲ ਨਹੀਂ, ਇਹ ਵੀ ਉਹਨਾਂ ਨੇ ਵੀ ਜਾਣਾ ਹੁੰਦਾ ਵਾ। ਜਦੋਂ ਉਹਨਾਂ ਨੇ ਵਿਆਹ ਜਾਣਾ, ਫਿਰ ਉਹਨਾਂ ਨੇ ਕਿੱਥੋਂ ਲੈਣਾ ਸੀ, ਕਿੱਥੇ ਜਾਣਾ ਸੀ? ਤੂੰ ਦੱਸ, ਸਿਆਣੀ ਆ। ਫਿਰ ਤੁਸੀਂ ਆਖਣਾ ਮੋਟਰਸਾਈਕਲ ਮੈਨੂੰ ਚਾਹੀਦਾ ਵਾ, ਤੇ ਫਿਰ ਉਹ ਵਿਚਾਰੇ ਬੱਸਾਂ 'ਚ ਧੱਕੇ ਖਾਂਦੇ ਰਹਿੰਦੇ। ਚੱਲ ਹੁਣ ਲੈਣ ਤੀ, ਚੱਲ ਤੁਹਾਨੂੰ ਸੁੱਖ ਹੋ ਜਾਊਗਾ।
ਮੰਮੀ, ਜਦੋਂ ਅਸੀਂ ਕੋਈ ਕੰਮ ਕਰ ਲਈਏ, ਉਦੋਂ ਤੁਹਾਨੂੰ ਬੜੀ ਛੇਤੀ ਸੁਣਾਈ ਕਰਦੇ ਆ ਵੀ ਠੂਠਾ ਫੜ ਕੇ ਤੇ ਮੰਗਣ ਤੁਰ ਪਿਓ। ਤੇ ਹੁਣ ਉਹਨਾਂ ਨੂੰ ਵੀ ਕਹੋ ਜਾ ਕੇ, ਉਹਨਾਂ ਵਾਰੀ ਤਾਂ ਕੋਈ ਗੱਲ ਨਹੀਂ ਆਉਂਦੀ ਤੁਹਾਨੂੰ।
ਨਹੀਂ ਦੱਸ ਹੁਣ ਮੈਂ ਕੀ ਕਰਾਂ, ਉਹਦਾ ਸਿਰ ਪਾੜਦਾ ਜਾ ਕੇ? ਹੁਣ ਮੇਰਾ ਜ਼ੋਰ ਚੱਲਦਾ ਵਾ? ਜੇ ਤੂੰ ਆ ਤੇ ਤੂੰ ਮੇਰੇ ਗਾੜੀ ਬੋਲਣੀ, ਜੇ ਉਹਨੂੰ ਕਵਾਂ ਤੇ ਉਹ ਬੋਲਦਾ ਵਾ, ਤੇ ਕਿਹਨੂੰ ਕਵਾਂ ਮੈਂ? ਮੈਂ ਤਾਂ ਸ਼ਦੈਣ ਵਾਂ ਵਿੱਚ ਜਿਹੜੀ ਬੋਲਣੀ।
ਆਹੋ, ਹੁਣ ਤੁਸੀਂ ਸ਼ਦੈਣ ਬਣ ਗਏ ਆ।
ਮੇਰੀ ਗੱਲ ਸੁਣੋ, ਜੇ ਲੜਾਈ ਘਰ 'ਚ ਪਈ ਆ ਨਾ, ਉਹਨਾਂ ਦਾ ਕਰਕੇ ਪਈ ਆ। ਵਿਆਹ ਵੀ ਤਾਂ ਉਹਨਾਂ ਰਿਸ਼ਤੇਦਾਰਾਂ ਵਿੱਚ ਆਇਆ ਨਾ। ਤੇ ਜੇ ਹੁਣ ਸਕੂਟਰੀ ਆ, ਉਹ ਵੀ ਨਾ ਜਿੱਦਬਾਜ਼ੀ ਨਾਲ ਕਢਾ ਕੇ ਲਿਆਂਦੀ ਆ। ਹੁਣ ਕੀ ਗੱਲ, ਸਰਦਾ ਨਹੀਂ ਸੀ? ਇੱਕ ਜਣਾ ਪਹਿਲਾਂ ਸ਼ਹਿਰ ਚਲ ਜੇ, ਦੂਜਾ ਜਣਾ ਅਗਲੇ ਦਿਨ ਚਲ ਜੇ, ਕੀ ਆਖਰ ਆਉਣ ਲੱਗੀ ਸੀ ਭਲਾ? ਪਰ ਉਹ ਨਾ, ਉਹਨਾਂ ਨੂੰ ਕਹਿਣਾ ਹੀ ਕੁੱਖ ਨਹੀਂ ਆ।
ਇਹ ਗੱਲ ਤੂੰ ਸੋਚਦੀ ਹਾਂ, ਕੱਲ ਸੋਚੀ ਹੈ ਨਹੀਂ ਗੱਲ? ਜੇ ਉਹਨਾਂ ਨੂੰ ਜਾਣ ਦਿੰਦੀ ਤੇ ਤੂੰ ਮਗਰੋਂ ਚੱਲ ਜਾਂਦੀ।
ਜਦੋਂ ਫਿਰ ਉਹ ਵੱਡੇ ਨਹੀਂ ਸੋਚਦੇ ਕੁਛ ਤੇ ਮੈਂ ਕਾਹਲੀ ਸੋਚਾਂ? ਮੈਨੂੰ ਕੀ ਲੋੜ ਆ ਸੋਚਣ ਦੀ?
ਲੜਾਈ ਨੂੰ ਵਾਜਾਂ ਤੁਸੀਂ ਦੋਵੇਂ ਮਾਰਦੀਆਂ ਜੀ। ਇਹ ਨਹੀਂ ਵੀ ਅਸੀਂ ਢਲ ਜਾਈਏ, ਢਲਦੀ ਕੋਈ ਵੀ ਨਹੀਂ।
ਜਿਹੜਾ ਘਰ 'ਚ ਸਿਆਣਾ ਬੰਦਾ ਹੁੰਦਾ ਨਾ, ਉਹਨੂੰ ਚਾਹੀਦਾ ਵਾ ਵੀ ਕਿੱਦਾਂ ਆਪਾਂ ਤੁਰਨਾ ਵਾ। ਜਦੋਂ ਮੰਮੀ ਉਹਨਾਂ ਦੀ ਅਕਲ ਪੁੱਠੇ ਪਾਸੇ ਜਾਂਦੀ ਆ ਨਾ, ਅਸੀਂ ਤਾਂ ਫਿਰ ਉਹਨਾਂ ਦੇ ਮਗਰ ਚੱਲਣਾ ਨਾ, ਜਿੱਦਾਂ ਉਹ ਚੱਲਦੇ ਆ।
ਪਿੰਦਰ, ਤੂੰ ਕਹਿੰਦੀ ਆ ਵੀ ਉਹ ਸੁਧਰੇ, ਇਹ ਆ ਵੀ ਤੈਨੂੰ ਵੀ ਸੁਧਰਨਾ ਪੈਣਾ ਪਹਿਲੋਂ ਤੇ ਫੇਰ ਹੀ ਉਹ ਸੁਧਰੂਗੀ। ਇੱਕ ਦੂਜੀ ਨੂੰ ਸੁਧਾਰਦੀਆਂ ਜੇ, ਆਪਣਾ ਆਪ ਪਹਿਲਾਂ ਸੁਧਾਰੋ।
ਮੰਮੀ, ਜਦੋਂ ਉਹਨਾਂ ਦੀ ਵਾਰੀ ਆਉਂਦੀ ਆ ਨਾ, ਤੇ ਤੁਸੀਂ ਮੈਨੂੰ ਬੋਲ-ਬਾਲ ਕੇ ਨਾ ਤੇ ਟਾਈਮ ਸਾਰ ਦਿਆ ਕਰੋ, ਠੀਕ ਵਾ ਨਾ? ਮੈਂ ਇਹੋ ਵੇਖਣਾ ਚਾਹੁੰਦੀ ਸੀ ਵੀ ਤੁਸੀਂ ਉਹਨੂੰ ਵੀ ਕੁਛ ਕਹਿੰਦੇ ਆ ਕਿ ਜਾਂ ਨਹੀਂ। ਕੰਮ ਉਹਨਾਂ ਦਾ ਵਾ, ਗੁੱਸੇ ਤੁਸੀਂ ਮੈਨੂੰ ਹੋਣਦੇ ਆ। ਮੈਨੂੰ ਮੰਮੀ ਹੁਣ ਲੱਗ ਗਿਆ ਵਾ ਪਤਾ। ਮੈਂ ਇਹੋ ਪਤਾ ਕਰਨਾ ਚਾਹੁੰਦੀ ਸੀ ਵੀ ਤੁਸੀਂ ਕਿਹਦੇ ਵੱਲ ਵਾ ਤੇ ਕਿਹਦੇ ਵੱਲ ਨਹੀਂ। ਉਹ ਕੰਮ ਤੁਸੀਂ ਦੱਸ ਦਿੱਤਾ ਵਾ।
ਤੁਸੀਂ ਨਾ ਬਸ ਫੋਨ ਫੜ ਕੇ ਬੈਠੇ ਰਿਹਾ ਕਰੋ, ਬਾਹਰ ਵੀ ਵੇਖ ਲਓ ਕੀ ਬਣ ਡਿਆ ਹੁੰਦਾ ਵਾ।
ਉਹ ਬਣਨਾ ਕੀ ਆ ਸੰਦੀਪ, ਸਾਰੀਆਂ ਰੀਝਾਂ ਤੇਰੀਆਂ ਪੂਰੀਆਂ ਕਰੀ ਜਾਣ ਡਿਆ, ਹੋਰ ਦੱਸ ਕੀ ਕਰਾਂ?
ਮੈਂ ਕਦੋਂ ਕਿਹਾ ਵਾ ਕਿ ਤੁਸੀਂ ਰੀਝ ਨਹੀਂ ਪੂਰੀ ਕੀਤੀ? ਰੁਪਿੰਦਰ ਵੱਲ ਜਾ ਕੇ ਵੇਖੋ, ਮੰਮੀ ਤੇ ਕਿੱਦਾਂ ਕੰਨ ਭਰਨ ਡਈ ਆ। ਅਸੀਂ ਹੁਣ ਸਕੂਟਰੀ ਜੋ ਲੈਂਦੀ ਆ ਨਾ, ਤਾਂ ਕਰਕੇ ਕਹਿੰਦੀ ਹੋਣੀ ਆ ਮੈਨੂੰ ਵੀ ਪੈਸੇ ਚਾਹੀਦੇ ਆ।
ਇਹਨੂੰ ਕਿਹੜੀ ਗੱਲੋਂ ਪੈਸੇ ਚਾਹੀਦੇ ਆ? ਇੱਕ ਚੀਜ਼ ਉਹ ਰੱਖ ਲੈਣ ਤੇ ਇੱਕ ਸਾਡੇ ਕੋਲ ਹੋ ਗਈ ਬਸ।
ਵੇਖ ਲਿਓ, ਤੁਸੀਂ ਵੀ ਇੱਥੇ ਆ ਤੇ ਮੈਂ ਵੀ ਇੱਥੇ ਆ, ਲੱਗ ਜਾਣਾ ਤੁਹਾਨੂੰ ਪਤਾ ਹੁਣੇ ਹੀ ਮੰਗਦੀ ਕੁਝ ਕਿ ਨਹੀਂ ਮੰਗਦੀ। ਤੁਸੀਂ ਮੋਟਰਸਾਈਕਲ ਦੀ ਗੱਲ ਕਰਨ ਡੇ ਆ, ਮੋਟਰਸਾਈਕਲ ਨਵਾਂ ਵਾ, ਸਕੂਟਰੀ ਆ ਪੁਰਾਣੀ, ਉਹਦਾ ਵੀ ਅੱਧ ਹੋਊਗਾ ਤੇ ਇਹਦਾ ਵੀ ਅੱਧ ਹੋਊਗਾ।
ਉਹ ਗੱਲ ਨੂੰ ਨਾ ਕਿਸੇ ਪਾਸੇ ਲੱਗਣ ਦਿਆ ਕਰੋ ਯਾਰ ਤੁਸੀਂ। ਇੱਕ ਚੀਜ਼ ਉਹ ਰੱਖ ਲੈਣੀ, ਇੱਕ ਆਪਾਂ ਰੱਖ ਲੈਣੀ ਆ ਤੇ ਗੱਲ ਨਿਬੜ ਗਈ।
ਐਦਾਂ ਕਿੱਦਾਂ ਰੱਖ ਲੈਣਾ? ਅਸੀਂ ਨਵਾਂ ਮੋਟਰਸਾਈਕਲ ਉਹਨਾਂ ਨੂੰ ਕਿੱਦਾਂ ਦੇ ਦਈਏ?
ਇੱਕ ਉਹ ਨਹੀਂ ਹਟਦੀ, ਇੱਕ ਤੂੰ ਨਹੀਂ ਹਟਦੀ।
ਆਪਣੇ ਘਰ ਦੀ ਚੀਜ਼ ਬਣਾਈ ਆ ਨਾ।
ਘਰ ਦੀ ਚੀਜ਼ ਬਣਾਈ ਆ ਰਗਾਂ 'ਚ ਗੂਠ ਦੇ ਕੇ, ਐਦਾਂ ਨਹੀਂ ਬਣੀ ਫਿਰ, ਸੁਣ ਲਾ ਮੇਰੇ ਕੋਲ।
ਤੇ ਫਿਰ ਕਮਾਈ ਕਰ ਲਓ।
ਤੇ ਕਰਨ ਤੇ ਡਏ, ਹੋਰ ਕੀ ਕਰੀਏ?
ਕੀ ਕਰਨ ਡੇ ਤੁਸੀਂ?
ਠੇਕੇ ਤੇ ਪੈਲੀ ਵਾਹੁਣ ਡੇ ਨਾਲ, ਹੋਰ ਕੀ ਕਰਨਾ ਵਾ?
ਕਰਜ਼ਾ ਸਿਰ ਤੇ ਚੜਾਈ ਜਾਣ ਡੇ ਆ।
ਤੇ ਕਰਜ਼ਾ ਤੁਸੀਂ ਚੜਾਉਣ ਡਈਆਂ ਈ ਓ, ਜੇ ਹਿਸਾਬ ਨਾਲ ਖਰਚ ਲਓ ਨਾ ਤੇ ਐਦਾਂ ਨਾ ਹੋਵੇ।
ਤੇ ਚੀਜ਼ ਦੀ ਵੀ ਤਾਂ ਲੋੜ ਪੈ ਹੀ ਜਾਂਦੀ ਆ। ਜਿੱਦਾਂ ਉਹਨੇ ਵਿੱਚ ਪੰਗਾ ਪਾਤਾ ਸੀ ਤੇ ਕਾਹਤੇ ਜਾਣਾ ਸੀ? ਜੇ ਨਾ ਚਾਚੀ ਹੁਣੀ ਦਿੰਦੇ ਮੋਟਰਸਾਈਕਲ ਤੇ ਫੇਰ?
ਦੋਵੇਂ ਚੰਗੀਆਂ ਹੋਣ ਨਾ ਤੇ ਰਲ ਕੇ ਕੰਮ ਸਰ ਸਕਦਾ ਵਾ, ਪਰ ਤੁਸੀਂ ਚਾਹੁੰਦੀਆਂ ਨਹੀਂ ਹੋ। ਤੁਸੀਂ ਕਿਤੇ ਵੇਖਿਆ ਹੀ ਨਹੀਂ ਆ ਵੀ ਲੋਕੀ ਇਕੱਠੇ ਕਿੱਦਾਂ ਰਹਿੰਦੇ ਪਰਿਵਾਰ।
ਉਹ ਰਲ ਕੇ ਖਾਣ ਵਾਲੀ ਨਹੀਂ ਹੈਗੀ ਨਾਲ, ਮੈਂ ਉਹਦਾ ਹਿਸਾਬ ਲਾ ਲਿਆ ਵਾ।
ਜੇ ਉਹ ਨਹੀਂ ਹੈਗੀ, ਤੂੰ ਵੀ ਨਹੀਂ ਹੈਗੀ ਫਿਰ, ਠੀਕ ਹੈ ਨਾ? ਦੋਵੇਂ ਇੱਕੋ ਜਿਹੀਆਂ ਹੀ ਹੋ।
ਚਲੋ ਜੇ ਸਾਨੂੰ ਲੋੜ ਪੈ ਗਈ ਪੈਸਿਆਂ ਦੀ ਤੇ ਇਹਨੇ ਕੀ ਕਰਨ ਨੂੰ ਲਿਆਂਦੇ ਪੈਸੇ ਭਲਾ? ਹਜੇ ਉਹਨੇ ਮੰਮੀ ਨੂੰ ਪਤਾ ਨਹੀਂ ਕੀ ਕੀ ਸਿਖਾਇਆ ਹੋਣਾ ਵਾ, ਮੰਮੀ ਨੇ ਮੇਰੇ ਗਲ ਪੈਣਾ ਵਾ। ਤੇ ਮੇਰੀ ਗੱਲ ਸੁਣ ਲਓ ਇੱਕ ਹੋਰ, ਲਵਲੀ ਨੂੰ ਇਹ ਨਾ ਕਹਿ ਦਿਓ ਕਿ ਚੱਲ ਤੂੰ ਮੋਟਰਸਾਈਕਲ ਰੱਖ ਲੈ, ਅਸੀਂ ਸਕੂਟਰੀ ਲੈਂਦੀ ਆ। ਕੋਈ ਚੀਜ਼ ਨਹੀਂ ਮਿਲਣੀ ਉਹਨਾਂ ਨੂੰ।
ਮੁੱਕਦੀ ਗੱਲ ਇਹੋ ਆ ਨਾ, ਤੁਸੀਂ ਘਰ ਚੋਂ ਕਪੱਤ ਨਹੀਂ ਮੁੱਕਣ ਦੇਣਾ।
ਮੈਂ ਕਾਹਦਾ ਕਪੱਤ ਕਰਨ ਡਈ ਆ? ਆ ਜਾ ਕੇ ਤੁਸੀਂ ਮੇਰੇ ਦੁਆਲੇ ਹੋ ਜੰਨੇ ਆ।
ਹੋਰ ਦੱਸ ਮੈਂ ਕੀ ਕਰਨਾ ਫਿਰ? ਉਧਰੋਂ ਉਹ ਨਹੀਂ ਹਟਦੀ, ਇਧਰੋਂ ਤੂੰ ਨਹੀਂ ਹਟਦੀ।
ਉਹ ਚਲੋ ਠੀਕ ਆ, ਜਿਹੜੀ ਗੱਲ ਮੈਂ ਸਮਝਾਤੀ ਨਾ, ਚੇਤਾ ਰੱਖਿਓ ਹੁਣ ਉਹਦਾ।
ਯਾਰ ਇਹ ਤਾਂ ਚਾਹੁੰਦੀਆਂ ਵਾ ਨਾ ਜੁੰਡੋ ਜੁੰਡੀ ਹੁੰਦੀਆਂ ਰਹੀਏ ਬਸ ਆਪਾਂ।
ਰੀਸ ਕਰਨ ਨੂੰ ਤੇ ਬੜੀ ਸ਼ੇਰ ਵਾ, ਇੰਨਾ ਨਹੀਂ ਪਤਾ ਕਿ ਮੈਂ ਭਾਂਡੇ ਵੀ ਚਾਰ ਸਾਫ਼ ਕਰ ਲਾਂ। ਜਿੱਥੇ ਪਏ ਬਸ ਉੱਥੇ ਪਏ ਰਹਿੰਦੇ ਆ।
ਸੰਦੀਪ।
ਆ ਜਾਓ ਚਾਚੀ ਜੀ।
ਲੈ ਸੰਦੀਪ, ਕੰਮ ਕਰਨ ਡਈ ਪੁੱਤ?
ਆ ਜਾਓ ਚਾਚੀ ਜੀ, ਕੀ ਕਰਦੇ ਆਏ?
ਕੁਛ ਵੀ ਨਹੀਂ, ਮੈਂ ਵੀ ਇਹੋ ਘਰ ਦੇ ਕੰਮ ਨਿੱਕੇ ਮੋਟੇ ਕੇ।
ਅੱਛਾ ਅੱਛਾ।
ਹੋਰ ਮੀਂਹ ਵਿੱਚ ਕੀ ਕਰਨਾ?
ਆਹੋ, ਇਹ ਤੇ ਹੈ ਹੀ ਆ।
ਮੈਂ ਕਿਹਾ ਚੱਲ ਉਧਰੋਂ ਹੋ ਕੇ ਆਉਂਦੀ ਆ, ਵੇਖ ਕੇ ਆਉਂਦੀ ਭਲਾ ਕੀ ਕਰਨ ਡਈਆਂ ਵਾ।
ਚੱਲ ਵਧੀਆ ਕੀਤਾ ਆ ਜਾਂਦੇ ਤੁਸੀਂ, ਨਾਲੇ ਰੌਣਕ ਲੱਗ ਜਾਂਦੀ ਆ।
ਹੋਰ ਕੀ ਆ। ਹੋਰ ਤੂੰ ਦੱਸ, ਸ਼ਹਿਰੋਂ ਲੈ ਆਈ ਸਮਾਨ ਸਮੂਨ?
ਆਹੋ, ਸਮਾਨ ਥੋੜਾ ਬਹੁਤਾ ਲੈ ਆਂਦਾ ਵਾ।
ਅੱਛਾ।
ਜਿੰਨਾ ਕੁ ਯਾਦ ਸੀ।
ਠੀਕ ਆ।
ਹਜੇ ਥੋੜਾ ਬਹੁਤਾ ਰਹਿ ਗਿਆ ਵਾ।
ਕੱਪੜੇ ਕੁੱਪੜੇ ਦਿੱਤੇ ਸੀਣੇ?
ਹਾਂਜੀ, ਦਿੱਤੇ ਆ ਸੀਣੇ।
ਠੀਕ ਠੀਕ ਆ।
ਹਾਂਜੀ ਹਾਂਜੀ।
ਤੇ ਚੱਲ ਕੋਈ ਗੱਲ ਨਹੀਂ, ਕਿਸੇ ਚੀਜ਼ ਦੀ ਲੋੜ ਹੋਵੇ ਨਾ ਤੇ ਪੁੱਤ ਝੱਕਿਆ ਨਾ ਕਰੋ, ਆਣ ਕੇ ਨਾ ਤੇ ਲੈਣ ਦੀ ਚੀਜ਼।
ਉਹ ਨਹੀਂ ਨਹੀਂ ਚਾਚੀ ਜੀ, ਤੁਹਾਡੇ ਕੋਲ ਨਹੀਂ ਮੰਗਣੀ ਤੇ ਹੋਰ ਕਿੱਥੇ ਜਾਣਾ ਅਸੀਂ?
ਨਾਲੇ ਨਾ ਦਲਜੀਤ ਨੂੰ ਵੀ ਮੇਰੀ ਧੀ ਕਵੀਂ ਵੀ ਚਾਚੇ ਗੋਚਰੀ ਕੋਈ ਸੇਵਾ ਹੋਵੇ ਤਾਂ ਦੱਸਿਆ ਕਰੇ। ਆਪਣੇ ਘਰ ਹੀ ਕੰਮ ਆਉਂਦੇ ਹੁੰਦੇ ਆ, ਬਗਾਨਿਆਂ ਨੂੰ ਦੱਸੀਏ ਨਾ ਲੋਕ ਤਮਾਸ਼ਾ ਵੇਂਦੇ ਆ।
ਇਹ ਤੇ ਗੱਲ ਸਹੀ ਹੈ ਚਾਚੀ ਜੀ ਤੁਹਾਡੀ। ਕੋਈ ਗੱਲ ਨਹੀਂ, ਮੈਂ ਇਹਨਾਂ ਨੂੰ ਕਹਿ ਦੂੰਗੀ ਕਿ ਕਿਸੇ ਵੀ ਚੀਜ਼ ਦੀ ਲੋੜ ਹੁੰਦੀ ਨਾ ਤੇ ਉਧਰੋਂ ਫੜ ਲਿਆਇਆ ਕਰੋ।
ਹਾਂ, ਹੋਰ ਤੂੰ ਦੱਸ, ਰੁਪਿੰਦਰ ਨਹੀਂ ਦਿਖਣ ਡਈ, ਉਹ ਕਿੱਥੇ ਗਈ ਹੈ?
ਹੋਰ ਰੁਪਿੰਦਰ ਦੀਆਂ ਚਾਚੀ ਜੀ ਕੀ ਦੱਸਾਂ ਤੁਹਾਨੂੰ, ਖਲਾਰਾ ਪਿਆ ਈ ਉਹ।
ਅੱਛਾ।
ਅੰਦਰ ਜਾ ਕੇ ਤੇ ਬੈਠੀ ਆ।
ਨੀ ਸੰਦੀਪ, ਮੈਂ ਤੇ ਉਹਦੀ ਨਾ ਉਦੋਂ ਜ਼ਬਾਨ ਵੇਖੀ, ਉਹਨੂੰ ਤੇ ਮਾਸਾ ਕਿਤੇ ਸ਼ਰਮ ਹਜਾ ਨਹੀਂ ਹੈਗਾ ਵੀ ਚਾਚੀ ਲਾਗੇ ਖਲੋਤੀ ਆ, ਜਾ ਕੇ ਘਰ ਕੀ ਕਹੂ, ਕਿੱਦਾਂ ਉੱਚੀ ਉੱਚੀ ਬੋਲੀ ਆ, ਫੜੋ ਮੋਟਰਸਾਈਕਲ ਤੇ ਚੱਲੀਏ। ਨੀ ਤੁਸੀਂ ਤੇ ਦੋਵਾਂ ਜੀਆਂ ਨੇ ਨਾ ਸ਼ਦਾਈ ਰਹਿਣਾ ਵਾ, ਵੇਖ ਲਾ ਕਿੱਦਾਂ ਮਨਮਰਜ਼ੀਆਂ ਕਰਨ ਡਈ ਉਹ ਆਪਣੀਆਂ।
ਉਹ ਚਾਚੀ ਜੀ, ਤੁਹਾਨੂੰ ਮੈਂ ਕੀ ਦੱਸਾਂ, ਉਹਦਾ ਤੇ ਰੋਜ਼ ਦਾ ਕੰਮ ਵਾ। ਜਦੋਂ ਮੈਂ ਕੋਈ ਕੰਮ ਕਰਦੀ ਆ ਨਾ, ਉਹਨੇ ਵਿੱਚ ਪੰਗਾ ਲੈਣਾ ਹੀ ਹੁੰਦਾ ਵਾ। ਹੁਣ ਸਾਨੂੰ ਲੋੜ ਹੀ ਪੈਸਿਆਂ ਦੀ ਤੇ ਇਹ ਵਿੱਚ ਜਾਣ ਕੇ ਹੀ ਮੈਨੂੰ ਵੀ ਚਾਹੀਦੇ ਪੈਸੇ। ਇਹਨੂੰ ਭਲਾ ਕਾਹਦੇ ਪੈਸੇ ਚਾਹੀਦੇ ਆ?
ਨਹੀਂ, ਕੱਲ ਨੂੰ ਇਹਦੇ ਕਿਸੇ ਭੈਣ ਭਰਾ ਦਾ ਹੋਇਆ ਵਿਆਹ ਸ਼ਾਦੀ, ਫਿਰ ਤੂੰ ਵੀ ਮੰਗੀਂ ਵੀ ਜਿੰਨੇ ਤੈਨੂੰ ਚਾਹੀਦੇ ਓਨੇ ਮੈਨੂੰ ਵੀ ਚਾਹੀਦੇ ਆ।
ਉਹ ਤੇ ਫਿਰ ਮੈਂ ਕਹਿਣਾ ਹੀ ਆ।
ਇਹ ਤਾਂ ਕੰਮ ਬਰਾਬਰ ਇਦਾਂ ਹੀ ਚੱਲਣਾ ਫਿਰ।
ਐਵੇਂ ਜਾਣ ਕੇ ਹੀ।
ਪਰ ਨਾ ਉਹ ਹੈ ਬੜੀ ਤੇਜ਼ ਈ ਓ, ਤੂੰ ਥੋੜੀ ਜਿਹੀ ਭੋਲੀ ਆ।
ਉਹ ਚਾਚੀ ਜੀ, ਮੈਂ ਨਹੀਂ ਭੋਲੀ ਹੈਗੀ, ਇਹਨੂੰ ਤਾਂ ਮੈਂ ਚੰਗੀ ਤਰ੍ਹਾਂ ਨਾਲ ਸੁਧਾਰ ਲੂੰਗੀ, ਤੁਸੀਂ ਟੈਨਸ਼ਨ ਨਾ ਲਓ।
ਨਹੀਂ, ਜੇ ਭੋਲੀ ਨਹੀਂ ਹੈ ਨਾ, ਜਿੱਦਣ ਮੋਟਰਸਾਈਕਲ ਲੈ ਕੇ ਚੱਲੀ ਸੀ ਨਾ, ਤੇ ਤੂੰ ਤਾਰਨਾ ਸੀ ਇਹਨੂੰ ਮੋਟਰਸਾਈਕਲ ਤੋਂ।
ਉਹ ਚਾਚੀ ਜੀ, ਮੈਂ ਤੁਹਾਡਾ ਕਰਕੇ ਨਹੀਂ ਬੋਲੀ। ਤੁਸੀਂ ਕਹਿਣ ਡੇ ਸੀ ਨਾ ਚੱਲ ਸਾਡਾ ਮੋਟਰਸਾਈਕਲ ਲੈ ਜਾਓ, ਐਵੇਂ ਗੱਲ ਵਧਣੀ ਸੀ ਫਿਰ।
ਤੇ ਕੋਈ ਗੱਲ ਨਹੀਂ, ਜੇ ਉਹਨੂੰ ਲੜਾਈ ਦਾ ਨਹੀਂ ਡਰ ਤਾਂ ਤੈਨੂੰ ਵੀ ਕਾਹਦਾ ਡਰ ਵਾ? ਤੂੰ ਐਵੇਂ ਡਰਦੀ ਰਹਿੰਦੀ ਏ।
ਉਹ ਕੋਈ ਗੱਲ ਨਹੀਂ, ਇਹਨੂੰ ਕਿਹੜਾ ਲੋੜ ਨਹੀਂ ਪੈਣੀ, ਫਿਰ ਮੈਂ ਦੱਸੂਗੀ ਨਾ।
ਇਹੋ ਜਿਹੀ ਨੂੰ ਨੱਪ ਕੇ ਰੱਖੀਦਾ ਹੁੰਦਾ ਵਾ, ਇਹਨੇ ਤੇਰੇ ਸਿਰ ਤੇ ਚੜ ਜਾਣਾ ਈ ਵੀ ਸੰਦੀਪ ਮੇਰੇ ਕੋਲ ਡਰਦੀ ਏ।
ਉਹ ਚਲੋ ਇਹਨਾਂ ਗੱਲਾਂ ਨੂੰ ਛੱਡੋ, ਬਹਿ ਜਾਓ ਤੁਸੀਂ, ਮੈਂ ਚਾਹ ਬਣਾਉਣੀ ਤੁਹਾਡੇ ਵਾਸਤੇ।
ਉਹ ਨਹੀਂ ਨਹੀਂ, ਚਾਹ ਨਹੀਂ ਮੈਂ ਪੀਣੀ। ਬਾਹਰ ਮੀਂਹ ਜਿਹਾ ਪੈਣ ਡਿਆ ਸੀ ਤੇ ਗੇਟ 'ਚ ਖਲੋਤੀ ਹਾਂ, ਤੁਰੀ ਤੁਰੀ ਇੱਧਰ ਆ ਗਈ ਮੈਂ। ਵੇਖ ਕੇ ਆਵਾਂ।
ਚੱਲ ਬਹਿ ਜਾਓ, ਪਕੌੜੇ ਕੱਢ ਲੈਨੇ ਆ।
ਉਹ ਨਹੀਂ ਨਹੀਂ, ਫੇਰ ਖਾ ਲਾਂਗੇ ਪਕੌੜੇ। ਠੀਕ ਆ ਸੰਦੀਪ, ਮੈਂ ਹੁਣ ਫਿਰ ਜਾਨੀ ਆ।
ਚੱਲ ਬਹਿ ਜਾਂਦੇ, ਮੰਮੀ ਨੂੰ ਤੇ ਮਿਲ ਜਾਂਦੇ ਘੜੀ।
ਕੋਈ ਗੱਲ ਨਹੀਂ, ਘੜੀ ਆਰਾਮ ਕਰਨ ਡੇ ਆ, ਕਰ ਲੈਂਦੇ ਆਰਾਮ ਉਹਨਾਂ ਨੂੰ।
ਚਲੋ ਠੀਕ ਆ। ਚਾਚੀ ਦੀ ਗੱਲ ਵੀ ਠੀਕ ਆ। ਕੋਈ ਗੱਲ ਨਹੀਂ, ਮੈਨੂੰ ਕਹਿਣ ਦੇ ਨਾ ਤੂੰ ਭੋਲੀ ਬਣ ਕੇ ਰਹਿਨੀ ਆ, ਭੋਲੀ ਤਾਂ ਨਹੀਂ ਮੈਂ ਬਣ ਕੇ ਰਹਿੰਦੀ, ਇਹਨੂੰ ਤੇ ਮੈਂ ਚੰਗੀ ਤਰ੍ਹਾਂ ਨਾਲ ਅਕਲ ਸਿਖਾਉਂਗੀ।
ਲੈ ਹੁਣ ਤੀਲੀ ਲੱਗੀ ਆ ਇਹਨੂੰ ਤੇ ਨਾ ਆਉਂਦੀ ਜਾਂਦੀ ਇਦਾਂ ਹੀ ਅੱਗ ਲਾ ਕੇ ਜਾਇਆ ਕਰੂੰਗੀ ਵੀ ਤੂੰ ਬੜੀ ਚੰਗੀ ਆ, ਉਹ ਬੜੀ ਤੇਜ਼ ਵਾ। ਇਹਦੀ ਸੱਸ ਵੀ ਇਦਾਂ ਹੀ ਕਰਦੀ ਹੁੰਦੀ ਸੀ, ਲੋਕਾਂ ਦੇ ਘਰਾਂ ਦੇ ਤਮਾਸ਼ੇ ਵੇਂਦੀ ਹੁੰਦੀ ਸੀ। ਚੱਲ ਹੁਣ ਤੇਰੇ ਘਰ ਲੱਗੂਗਾ ਤਮਾਸ਼ਾ ਤੇ ਮੈਂ ਵੇਖੂੰਗੀ ਵੀ ਕਿੱਦਾਂ ਭਾਂਬੜ ਮੱਚਦੇ ਆ।